ਹਾਂਜੀ ਦੋਸਤੋ, ਜਿਹੜੀ ਅੱਜ ਵੀਡੀਓ ਬਣਾ ਰਹੇ ਹਾਂ ਜੀ ਪਿੰਡ ਰਮਾਣਾ, ਤਹਿਸੀਲ ਜੈਤੋ ਤੇ ਜ਼ਿਲ੍ਹਾ ਹੈਗਾ ਜੀ ਫਰੀਦਕੋਟ। ਬਾਈ ਅਵਤਾਰ ਦੇ ਘਰੋਂ ਆਪਾਂ ਤੁਹਾਨੂੰ ਦੋ ਨਗ ਦਿਖਾਵਾਂਗੇ, ਜਿਹਦੇ ਵਿੱਚੋਂ ਇੱਕ ਮਿੱਤਰੋ ਤਾਜ਼ੀ ਸੂਈ ਹੈ ਤੇ ਇੱਕ ਸੂਣ ਵਾਲੀ ਆ। ਪੂਰੀ ਜਿਹੜੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਾਂਗੇ ਵੀ ਕਿੰਨਾ ਬੌਲਾ ਤਿਆਰ ਹੈ ਤੇ ਇਹਦੇ ਕਿੰਨੇ ਦਿਨ ਸੂਣ ਦੇ ਵਿੱਚ ਬਾਕੀ ਨੇ। ਥਣ ਲੇਵੇ ਦੀਆਂ ਮਿੱਤਰੋ ਦੋਨੇ ਪੂਰੀਆਂ ਸਾਫ਼ ਨੇ। ਇਹ ਆਪਾਂ ਐਂ ਕਹਿ ਸਕਦੇ ਹਾਂ ਵੀ ਸਾਹੀਵਾਲ ਦੇ ਵਿੱਚ ਥੋੜ੍ਹੀ ਜਿਹੀ ਕ੍ਰੋਸ ਹੈ, ਉਹ ਮਿੱਤਰੋ ਜਰਸੀ ਦੇ ਵਿੱਚ ਕ੍ਰੋਸ ਹੈ। ਪੰਜਾਬ ਵਾਲੀ ਆਪਾਂ ਵੀ ਜਰਸੀ ਕਹਿ ਸਕਦੇ ਹਾਂ, ਕਿਉਂਕਿ ਨਹੀਂ ਥੋੜ੍ਹਾ ਜਿਹਾ
ਉਹ ਤਾਂ ਜਰਸੀ ਕਹਿ ਸਕਦੇ ਆ ਡਾਕਟਰ, ਤੇ ਪਰ ਆਹ ਸਾਹੀਵਾਲ।
ਸਾਹੀਵਾਲ ਤੇ ਜਰਸੀ ਦਾ ਕ੍ਰੋਸ ਹੈ।
ਹਾਂ,
ਓਕੇ, ਇਹਦਾ ਸੂਆ ਕਿਹੜਾ ਤੇ ਉਹਦਾ ਕਿਹੜਾ ਸੂਆ, ਕਿੰਨੇ ਦਿਨ ਸੂਣ ਦੇ ਵਿੱਚ ਬਾਕੀ ਨੇ, ਕਰਦੇ ਆ ਬਾਈ ਨਾਲ ਅਵਤਾਰ ਨਾਲ।
ਇਹਦਾ ਦੂਜਾ ਸੂਆ ਜੀ।
ਦੂਜਾ ਸੂਆ ਸੂਣੀ ਹੈ।
ਹਾਂ, ਇਹਦੇ ਬਸ 2 ਕੁ ਦਿਨ ਹੀ ਲਊਗੀ।
ਕਿੰਨੇ ਕੁ ਦਿਨ ਜਿਹੜੇ ਰਹਿੰਦੇ ਨੇ? ਇੱਧਰ ਨੂੰ ਹੱਕਿਓ ਜੀ। ਦੋ ਕੁ ਦਿਨ ਮਿੱਤਰੋ ਜਿਹੜੇ ਸੂਣ ਦੇ ਵਿੱਚ ਰਹਿੰਦੇ ਨੇ। ਕੱਦ ਕਾਠ ਠੀਕ ਹੈ, ਜਿੱਡਾ ਕੁ ਸਾਹੀਵਾਲ ਤੇ ਓਡਾ ਕੁ ਕੱਦ ਹੈ ਮਿੱਤਰੋ। ਤੇ ਠੰਡੀ ਸੀਲ ਫੁੱਲ ਹੈ, ਗਰਮੀ ਝੱਲਣ ਵਾਲੀ ਆ, ਜਿੱਥੇ ਮਰਜ਼ੀ ਤੁਸੀਂ ਦੋਨੇ ਨਗਾਂ ਨੂੰ ਬੰਨ੍ਹ ਦਿਓ, ਕੋਈ ਵੀ ਮਿੱਤਰੋ ਸਮੱਸਿਆ ਨਹੀਂ ਆਉਣੀ।
ਡਾਕਟਰ ਠੰਡੀ ਠੁੰਡੀ ਤਾਂ ਬਹੁਤ ਆ ਵਿਚਾਰੀ।
ਠੀਕ ਹੈ,
ਲੈ ਲੈ ਲੈ।
ਠੀਕ ਹੈ। ਹੁਣ ਆਪਾਂ ਰੇਟ ਕੀ ਕਰਤਾ, ਫੇਰ ਹੀ ਤੋਰ ਕੇ ਦਿਖਾਵਾਂਗੇ।
ਰੇਟ ਜੀ ਇਹਦਾ ਤਾਂ 55,000 ਰੁਪਏ।
ਤੋਰੋ ਜੀ ਫਿਰ ਇੱਕ ਮਿੰਟ। ਮੁੱਲ 55,000 ਆ, 5-4 ਦਿਨ ਸੂਣ ਦੇ ਵਿੱਚ ਬਾਕੀ ਨੇ। ਪਹਿਲਾ ਮਗਰੋਂ ਮਿੱਤਰੋ ਪਸ਼ੂ ਕਦੋਂ ਵੀ ਸੂ ਸਕਦਾ, ਗਰਮੀ ਝੱਲਣ ਵਾਲੀ ਆ, ਦੁੱਧ ਮਿੱਤਰੋ ਸੰਘਣਾ ਹੋਊਗਾ ਤੇ ਛੇਤੀ ਛੇਤੀ ਮਿੱਤਰੋ ਇਹ ਰਿਪੀਟਰ ਨਹੀਂ ਹੁੰਦੀਆਂ। ਰੰਗ ਵੀ ਮਿੱਤਰੋ ਬਹੁਤ ਸੋਹਣਾ ਤੇ ਠੰਡੀ ਸੀਲ ਵੀ ਮਿੱਤਰੋ ਫੁੱਲ ਆ।
ਠੰਡੀ ਤਾਂ ਬਾਹਲੀ ਹੈ ਜੀ।
ਮੋੜ ਲਿਓ ਜੀ ਬਸ, ਮੋੜ ਲਿਓ।
ਆਇਆ
ਸੋ ਜਿਹੜੇ ਵੀ ਵੀਰ ਭਰਾ ਨੂੰ ਜ਼ਰੂਰਤ ਹੋਵੇ ਤਾਂ ਤੁਸੀਂ ਕਰ ਸਕਦੇ ਹੋ ਮਿੱਤਰੋ ਸੰਪਰਕ। ਤਸੱਲੀ ਤੁਸੀਂ ਖੁਦ ਕਰਨੀ ਆ, ਵੈਸੇ ਆਪਾਂ ਆਪਣੀ ਤਸੱਲੀ ਲੈ ਕੇ ਮਿੱਤਰੋ ਵੀਡੀਓ ਬਣਾਉਣੇ ਆ। ਥੋੜ੍ਹੇ ਜਿਹੇ ਮਿੱਤਰੋ ਨਹੁੰ ਜ਼ਰੂਰ ਲਾਹੁਣ ਵਾਲੇ ਆ, ਕਿਉਂਕਿ ਕਈ ਭਰਾ ਨਹੁੰ ਘੱਟ ਲਾਹੁੰਦੇ ਆ। ਸੂਣ ਵਾਲੇ ਪਸ਼ੂ ਕਰਕੇ ਵੀ ਹਰ ਬੰਦਾ ਨਹੁੰ ਨਹੀਂ ਲਾਹੁੰਦਾ, ਕਿਉਂਕਿ ਕਈ ਵਾਰ ਸੱਟ ਫੇਟ ਖਾ ਲੈਂਦਾ ਪਸ਼ੂ।
ਠੰਡੀ ਠੁੰਡੀ ਤਾਂ ਬਹੁਤ ਆ ਜੀ, ਖੁੱਲੂਗੀ ਬੰਨੇ।
ਤੇ ਦੂਜੇ ਨੰਬਰ ਤੇ ਸੂਈ ਵੀ, ਕਿਹੜਾ ਸੂਆ ਜੀ ਇਹਦਾ ਜੀ?
ਤੀਜਾ ਸੂਆ ਜੀ।
ਤੀਜਾ ਸੂਆ ਸੂਈ ਵੀ ਹੈ। ਥਣ ਲੇਵੇ ਦੀ ਪੂਰੀ ਸਾਫ਼ ਹੈ ਤੇ ਠੰਡੀ ਸੀਲ ਮਿੱਤਰੋ ਇਹ ਵੀ ਫੁੱਲ ਹੈ।
ਠੰਡੀ ਇਹ ਵੀ ਬਹੁਤ ਆ ਜੀ। ਲੋ
ਠੀਕ ਹੈ। ਕਿੰਨਾ ਕੁ ਬੌਲਾ ਤਿਆਰ ਹੋਊ?
ਹੁਣ ਜੀ ਬੌਲਾ ਹੋਊਗਾ 16 ਤੋਂ 17 ਕਿਲੋ।
ਓਕੇ, ਤੋਰੋ ਜੀ ਫਿਰ ਇਹਨੂੰ। 16-17 ਲੀਟਰ ਮਿੱਤਰੋ ਬੌਲਾ, ਮਗਰ ਜਰਸੀ ਵੱਛੀ, ਰੰਗ ਬਹੁਤ ਸੋਹਣਾ, ਸਰੀਰ ਦੀ ਬਣਤਰ ਬਹੁਤ ਚੰਗੀ, ਥਣ ਲੇਵੇ ਦੀ ਮਿੱਤਰੋ ਪੂਰੀ ਸਾਫ਼ ਹੈ। ਜਿਹੜਾ ਵੀ ਭਰਾ ਨੂੰ ਜਿਹੋ ਦੋਨੇ ਨਗਾਂ ਦੇ ਵਿੱਚੋਂ ਕੋਈ ਵੀ ਨਗ ਮਿੱਤਰੋ ਪਸੰਦ ਆਉਂਦਾ ਤਾਂ ਕਰ ਸਕਦੇ ਹੋ ਮਿੱਤਰੋ ਤੁਸੀਂ ਸੰਪਰਕ। ਫੇਸ ਕੁਆਲਿਟੀ ਬਹੁਤ ਵਧੀਆ, ਜਰਸੀ ਦੇ ਵਿੱਚ ਕ੍ਰੋਸ ਬਣਾ ਹੈ।
ਹਾਂਜੀ ਬਾਈ, ਇਹਦਾ ਫਿਰ ਰੇਟ ਕੀ ਕਰਤਾ ਜੀ ਆਪਾਂ?
ਇਹਦਾ ਜੀ ਲੈਣ ਦੇਣ 72,000 ਰੁਪਈਆ।
ਲੈਣ ਦੇਣ 72।
ਹਾਂ, ਮਗਰ ਵੱਛੀ ਆ, ਵੇਖ ਲਓ।
80 ਦਾ ਨਾੜੂਆ ਨਾਲ ਆ। ਹਾਂ,
ਨਾਲ ਆ ਜੀ।
ਓਕੇ। ਹਾਂ, ਲੈਣ ਦੇਣ 72, ਉਹਦਾ 55 ਹਨਾ।
ਹਾਂ।
ਤੇ ਫੋਨ ਨੰਬਰ?
94643 12138 ਜੀ।
ਹਾਂਜੀ। 94643 ਤੇ 12138 ਬਾਈ ਦਾ ਫੋਨ ਨੰਬਰ ਹੈ। ਸੋ ਪਿੰਡ ਰੋਮਾਣਾ, ਤਹਿਸੀਲ ਜੈਤੋ ਤੇ ਜ਼ਿਲ੍ਹਾ ਹੈਗਾ ਜੀ ਬਠਿੰਡਾ। ਫਿਰ ਆਪਾਂ ਕਹਿੰਦੇ ਬਾਈ ਦਾ ਨਾਮ, ਹਾਂ, ਜ਼ਿਲ੍ਹਾ ਹੈਗਾ ਫਰੀਦਕੋਟ। ਪਿੰਡ ਰੋਮਾਣਾ, ਤਹਿਸੀਲ ਜੈਤੋ ਤੇ ਜ਼ਿਲ੍ਹਾ ਹੈਗਾ ਜੀ ਫਰੀਦਕੋਟ, ਤੇ ਬਾਈ ਦਾ ਨਾਮ ਹੈਗਾ ਜੀ ਅਵਤਾਰ ਸਿੰਘ। ਪਿੰਡ ਦੇ ਵਿੱਚ ਬਾਈ ਦਾ ਘਰ ਹੈ। ਸੋ ਸਾਰੇ ਵੀਰਾਂ ਦਾ ਧੰਨਵਾਦ।